ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਦੇਖਣ ਨੂੰ ਮਿਲਣਗੇ ਔਰ ਮੈਂ ਥੋੜੇ ਥੋੜੇ ਸਾਰੇ ਐਕਸਪਲੇਨ ਵੀ ਕਰ ਦਿੰਨੀ ਹਾਂ। ਸਭ ਤੋਂ ਪਹਿਲਾ ਡਿਜ਼ਾਈਨ ਦੇਖੋ, ਇਹਦੇ ਵਿੱਚ ਮੈਂ ਬਾਟਮ ਦਾ ਫੈਬਰਿਕ ਯੂਜ਼ ਕੀਤਾ ਬਾਹਾਂ ਤੇ, ਘੇਰੇ ਤੇ ਔਰ ਨੈਕ ਤੇ। ਨਾਲ ਮੈਂ ਮਲਟੀ ਕਲਰ ਦੀ ਲੇਸ ਯੂਜ਼ ਕੀਤੀ ਹੈ। ਤੁਸੀਂ ਇਹਦੇ ਨਾਲ ਆਪਣੇ ਹਿਸਾਬ ਨਾਲ ਕੋਈ ਵੀ ਜਿਹੜੀ ਕੰਟਰਾਸਟ ਕਲਰ ਦੀ ਲੈਸ ਹੈ, ਯੂਜ਼ ਕਰਕੇ ਡਿਜ਼ਾਈਨ ਬਣਾ ਸਕਦੇ ਆ। ਪੌਂਚੇ ਦੇ ਡਿਜ਼ਾਈਨ ਦੀ ਵੀਡੀਓ ਵੀ ਮੈਂ YouTube channel ਤੇ ਪਾਈ ਹੋਈ ਹੈ, ਤੁਸੀਂ ਉੱਥੋਂ ਦੇਖ ਸਕਦੇ ਆ। ਸੈਕਿੰਡ ਡਿਜ਼ਾਈਨ ਦੇ ਵਿੱਚ ਜੀ ਮੈਂ ਜਿਹੜੀ ਲੈਸ ਹੈਗੀ ਆ, ਉਹਨੂੰ ਦੋ ਸਕੁਏਅਰ ਦੇ ਵੱਡੇ ਵੱਡੇ ਦੋ ਸਕੁਏਅਰ ਬਣਾਏ ਆ। ਨਾਰਮਲ ਆਪਾਂ ਇੱਕ ਸਕੁਏਅਰ ਬਣਾਉਂਦੇ ਆ, ਲੇਕਿਨ ਮੈਂ ਦੋ ਬਣਾਏ ਆ। ਬਾਹਾਂ ਤੇ ਸੇਮ ਲੈਸ ਲਗਾਈ ਹੈ। ਲੈਸ ਜ਼ਿਆਦਾ ਬਰੋਡ ਨਹੀਂ ਹੈਗੀ, ਅੱਧਾ ਕੁ ਇੰਚੀ ਲੈਸ ਹੈ ਔਰ ਜਿਹੜਾ ਨੈਕ ਹੈ, ਉਹ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਰੈਡੀ ਕਰ ਸਕਦੇ। ਇਹ ਵਾਲੇ ਡਿਜ਼ਾਈਨ ਦੇ ਵਿੱਚ ਜੀ ਮੈਂ ਕਲੀਆਂ ਵਾਲਾ ਸੂਟ ਬਣਾਇਆ, ਨਾਲ ਬਰੀਕ ਲੈਸ ਲਗਾਈ ਹੈ, ਨੈਕ ਦੇ ਉੱਪਰ ਥੋੜੀ ਜਿਹੀ ਪੱਟੀ ਨਾਲ ਲੈਸ ਲਗਾਈ ਹੈ, ਬਾਹਾਂ ਤੇ ਜੁਆਇੰਟ ਲੈਸ ਲਗਾਈ ਹੈ। ਬਸ ਇੰਨੇ ਨਾਲ ਹੀ ਮੇਰਾ ਸੂਟ ਇਹਦੇ ਨਾਲ ਬਹੁਤ ਸੋਹਣਾ ਹਾਈਲਾਈਟ ਹੋ ਗਿਆ। ਇਹਦੇ ਪੌਂਚਿਆਂ ਦਾ ਡਿਜ਼ਾਈਨ ਵੀ ਮੈਂ YouTube channel ਤੇ ਪਾਇਆ ਹੋਇਆ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਆ। ਇਹ ਵਾਲੇ ਸੂਟ ਦੇ ਵਿੱਚ ਜੀ ਮੈਂ ਬਰੋਡ ਔਰਗੈਂਜ਼ਾ ਲੈਸ ਲਈ ਹੈ, ਉਹਨੂੰ ਮੈਂ ਹਲਕਾ ਜਿਹਾ ਡਾਰਕ ਡਾਈ ਕਰਵਾਇਆ ਤਾਂ ਕਿ ਜਿਹੜਾ ਉਹਦਾ ਥ੍ਰੈਡ ਦਾ ਕੰਮ ਹੈ, ਉਹ ਮੇਰੇ ਸੂਟ ਨਾਲ ਮੈਚ ਕਰ ਗਿਆ, ਲੇਕਿਨ ਔਰਗੈਂਜ਼ਾ ਡਾਰਕ ਹੈਗੀ ਹੈ ਵਿੱਚ। ਉਹਦੇ ਨਾਲ ਮੈਂ ਦੋ ਜਿਹੜੀ ਲੇਸ ਯੂਜ਼ ਕੀਤੀ ਹੈਗੀ ਆ ਜੋ, ਉਹ ਵੀ ਮਲਟੀ ਕਲਰ ਦੀ ਹੈ। ਉਹਨੂੰ ਮੈਂ ਸਾਈਡ ਤੇ ਕਲੀਆਂ ਦੇ ਨਾਲ ਔਰ ਨੀਚੇ ਇੱਕ ਲੇਸ ਲਗਾ ਕੇ ਇਹ ਸੂਟ ਡਿਜ਼ਾਈਨ ਕੀਤਾ। ਬਹੁਤ ਪਸੰਦ ਆਇਆ ਸਾਰਿਆਂ ਨੂੰ। ਇਹ ਵਾਲੇ ਪੌਂਚਿਆਂ ਦਾ ਡਿਜ਼ਾਈਨ ਵੀ ਤੁਹਾਨੂੰ YouTube channel ਤੇ ਮਿਲ ਜਾਊਗਾ। ਇਹ ਵਾਲਾ ਸੂਟ ਜੀ ਬਹੁਤ ਜ਼ਿਆਦਾ ਪਸੰਦ ਆਇਆ। ਇਹਦੇ ਵਿੱਚ ਮੈਂ ਤਿੰਨ ਲੇਸਿਸ ਯੂਜ਼ ਕੀਤੀਆਂ। ਇੱਕ ਬਰੋਡ ਲੈਸ ਹੈ ਜਿਹੜੀ ਨੀਚੇ ਘੇਰੇ ਤੇ ਲੱਗੀ ਹੋਈ ਹੈ, ਜੁਆਇੰਟ ਲੈਸ ਲੱਗੀ ਹੋਈ ਹੈ ਜੀ ਸਕੁਏਅਰ ਦੇ ਹਿਸਾਬ ਨਾਲ ਔਰ ਨੈਕ, ਸਲੀਵਸ ਤੇ, ਸੌਰੀ। ਉਸ ਤੋਂ ਇਲਾਵਾ ਜੀ ਨੈਕ ਤੇ ਮੈਂ ਪੋਟਲੀ ਬਟਨ ਲਗਾਇਆ। ਇਹ ਵਾਲੀ ਸਲਵਾਰ ਦਾ ਡਿਜ਼ਾਈਨ ਵੀ ਤੁਹਾਨੂੰ YouTube channel ਤੇ ਮਿਲ ਜਾਏਗਾ। ਇਹ ਤਿੰਨ ਕਲਰ ਵਿੱਚ ਸਾਡੇ ਕੋਲ ਅਵੇਲੇਬਲ ਹੈ। ਉਸ ਤੋਂ ਬਾਅਦ ਜੀ ਬਹੁਤ ਸੋਹਣੀ ਜਿਹੀ ਫਰੋਕ ਰੈਡੀ ਹੋਈ ਹੈ, ਕਲੀਆਂ ਵਾਲੀ ਫਰੋਕ ਹੈ। ਅਸੀਂ ਸਾਰੀਆਂ ਕਲੀਆਂ ਦੇ ਵਿੱਚ ਬਰੀਕ ਜਿਹੀ ਵਾਈਟ ਕਲਰ ਦੀ ਲੈਸ ਐਡ ਕੀਤੀ ਹੈ। ਜਿਹੜਾ ਯੋਕ ਹੈ ਉੱਪਰ ਵਾਲਾ, ਉਹ ਅੰਗਰਖਾ ਸਟਾਈਲ ਦੇ ਵਿੱਚ ਹੈ। ਜਿਹੜਾ ਬਾਹਾਂ ਦਾ ਡਿਜ਼ਾਈਨ ਹੈ, ਉਹ ਇਲਾਸਟਿਕ ਪਾ ਕੇ ਯੂਜ਼ ਕੀਤਾ ਹੋਇਆ। ਤੁਸੀਂ ਆਪਣੇ ਹਿਸਾਬ ਨਾਲ ਡਿਜ਼ਾਈਨ ਬਾਹਾਂ ਦਾ ਵੀ ਚੇਂਜ ਕਰ ਸਕਦੇ ਆ, ਯੋਕ ਦਾ ਵੀ ਚੇਂਜ ਕਰ ਸਕਦੇ ਆ। ਉਸ ਤੋਂ ਇਲਾਵਾ ਜੀ ਇਹ ਵਾਲੇ ਸੂਟ ਦੇ ਵਿੱਚ ਬਾਹਾਂ ਦੇ ਵਿੱਚ ਮੈਂ ਇੱਕ ਮੈਨੂੰ ਮਲਟੀ ਕਲਰ ਦਾ ਫੈਬਰਿਕ ਸੀਗਾ ਮੇਰੇ ਕੋਲ, ਉਹ ਯੂਜ਼ ਕੀਤਾ ਔਰ ਨੈਕ ਤੇ ਔਰ ਘੇਰੇ ਤੇ ਮੈਂ ਦੋ ਤਿੰਨ ਲੇਸਿਸ ਨਾਲ ਡਿਜ਼ਾਈਨ ਕੀਤਾ। ਬਹੁਤ ਸੋਹਣਾ ਜਿਹਾ ਸੂਟ ਰੈਡੀ ਹੋਇਆ ਮੇਰਾ। ਤੁਸੀਂ ਆਪਣੇ ਹਿਸਾਬ ਨਾਲ ਕਈ ਵਾਰੀ ਕੋਈ ਵੀ ਸਾਡੇ ਕੋਲ ਛੋਟਾ ਜਿਹਾ ਪੀਸ ਮਿਲ ਜਾਂਦਾ, ਉਹਦੇ ਨਾਲ ਇਹ ਡਿਜ਼ਾਈਨ ਕਰ ਸਕਦੇ ਆ। ਇਸ ਡਿਜ਼ਾਈਨ ਦੇ ਵਿੱਚ ਜੀ ਆਲੀਆ ਕੱਟ ਸੂਟ ਬਣਾਇਆ ਮੈਂ। ਪ੍ਰੋਪਰ ਕਾਟਨ ਦਾ ਸੂਟ ਸੀਗਾ। ਉਹਦਾ ਜਿਹੜਾ ਬਾਟਮ ਦਾ ਫੈਬਰਿਕ ਹੈ, ਇਹ ਮੈਂ ਉੱਪਰ ਨੈਕ ਤੇ ਡਿਜ਼ਾਈਨਿੰਗ ਲਈ ਯੂਜ਼ ਕੀਤਾ ਔਰ ਬਾਹਾਂ ਦੇ ਉੱਪਰ ਇਹ ਲਗਾਇਆ ਔਰ ਬਹੁਤ ਸੋਹਣਾ ਜਿਹਾ ਸਿੰਪਲ ਸੂਟ ਬਣਿਆ, ਲੇਕਿਨ ਕੰਫਰਟੇਬਲ ਹੈ ਗਰਮੀਆਂ ਦੇ ਅਕੋਰਡਿੰਗ ਔਰ ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ ਹੋਈ ਹੈ। ਅਗਲੇ ਡਿਜ਼ਾਈਨ ਦੇ ਵਿੱਚ ਤੁਸੀਂ ਦੇਖੋ ਕਿ ਸਿੰਪਲ ਕਾਟਨ ਦਾ ਫੈਬਰਿਕ ਹੈ। ਮੈਂ ਉਹਨੂੰ ਬਰੋਡ ਲੈਸ ਇੱਕ ਜਿਹੜੀ ਆ, ਉਹ ਵੀ ਨੈਕ ਦੇ ਹਿਸਾਬ ਨਾਲ ਯੂਜ਼ ਕੀਤੀ ਹੈ ਔਰ ਅੰਦਰ ਵਾਲੀ ਸਾਈਡ ਮੈਂ ਜਿਹੜੀ ਆਪਣੀ ਜ਼ਿਗਜ਼ੈਗ ਲੈਸ ਹੁੰਦੀ ਹੈ, ਉਹ ਲਗਾਈ ਹੈ ਇਹਨੂੰ ਔਰ ਘੇਰੇ ਦੇ ਉੱਪਰ ਵੀ ਜ਼ਿਗਜ਼ੈਗ ਲੈਸ ਲੱਗੀ ਹੋਈ ਹੈ। ਬਹੁਤ ਸੋਹਣਾ ਜਿਹਾ ਸੂਟ ਬਣ ਕੇ ਇਹ ਵੀ ਤਿਆਰ ਹੋਇਆ। ਉਸ ਤੋਂ ਇਲਾਵਾ ਜੀ ਇਹਦੇ ਵਿੱਚ ਮੈਂ ਤਿੰਨ ਲੇਸਿਸ, ਦੋ ਲੇਸਿਸ ਯੂਜ਼ ਕੀਤੀਆਂ। ਬਰੀਕ ਲੇਸ ਸਾਈਡ ਤੇ ਲਗਾਈ ਔਰ ਸੈਂਟਰ 'ਚ ਬਰੋਡ ਲੈਸ ਲੱਗੀ ਹੋਈ ਹੈ। ਇਹਦੇ ਨੈਕ ਦੇ ਵਿੱਚ ਬਟਨਸ ਨਹੀਂ ਹੈਗੇ। ਇਹਦੇ ਨੈਕ ਦੇ ਵਿੱਚ ਇਹੀ ਵਾਲੀ ਜੋ ਲੇਸ ਹੈ ਮੇਰੀ ਯੈਲੋ ਵਾਲੀ, ਉਹਨੂੰ ਮੈਂ ਕੱਟ ਕੇ ਡਿਜ਼ਾਈਨ ਕੀਤਾ ਹੈ। ਤੁਸੀਂ ਇਹ ਵਾਲੇ ਜਿਹੜੀ ਇਹਦੀ ਵੀ ਵੀਡੀਓ ਆਪਣੇ ਮੇਰੇ ਚੈਨਲ ਤੇ ਦੇਖ ਸਕਦੇ ਆ, ਤੁਹਾਨੂੰ ਉੱਥੇ ਮਿਲ ਜਾਊਗੀ। ਇਹਦੇ ਨਾਲ ਬਹੁਤ ਸੋਹਣਾ ਜਿਹਾ ਸੂਟ ਰੈਡੀ ਹੋ ਗਿਆ, ਬਟਨਸ ਦੀ ਲੋੜ ਵੀ ਨਹੀਂ ਪਈ ਔਰ ਫੈਬਰਿਕ ਨਾਲ ਹੀ ਆਪਣਾ ਕੰਮ ਹੋ ਗਿਆ। ਇਹ ਵਾਲਾ ਆਪਾਂ ਜੀ ਸ਼ਰਾਰਾ ਸੂਟ ਬਣਾਇਆ। ਇਹਦੇ ਨਾਲ ਤੁਸੀਂ ਨਾਰਮਲ ਕਾਟਨ ਦਾ ਫੈਬਰਿਕ ਸੀਗਾ, ਸਿੰਪਲ ਸੂਟ ਦੀ ਬਜਾਏ ਗਰਲਿਸ਼ ਜਿਹਾ ਸੂਟ ਰੈਡੀ ਕੀਤਾ ਸ਼ਰਾਰਾ ਦੇ ਨਾਲ। ਬਾਹਾਂ ਦੇ ਨਾਲ ਤੁਸੀਂ ਵੀ ਬਣਾ ਸਕਦੇ ਹੋ, ਸਲੀਵਲੈਸ ਵੀ ਬਣਾ ਸਕਦੇ ਹੋ, ਉਹ ਤੁਹਾਡੀ ਚੋਇਸ ਰਹੂਗੀ। ਮੇਰਾ ਕੰਮ ਹੈ ਸਿਰਫ ਤੁਹਾਨੂੰ ਡਿਜ਼ਾਈਨ ਦਿਖਾਣਾ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਯੂਜ਼ ਕਰ ਸਕਦੇ। ਇਹਦੇ ਵਿੱਚ ਵੀ ਮੈਂ ਕਲੀਆਂ ਦੇ ਨਾਲ ਸੂਟ ਡਿਜ਼ਾਈਨ ਕੀਤਾ। ਜਿਹੜਾ ਨੈਕ ਹੈਗਾ ਜੀ, ਉਹਦੇ ਵਿੱਚ ਵੀ ਮੈਂ ਹਲਕੀ ਜੀ ਪਾਈਪਿੰਗ ਵਾਂਗ ਜਿਹੜੀ ਲੇਸ ਲਗਾਈ ਹੈ, ਬਾਹਾਂ ਦੇ ਉੱਪਰ ਲਗਾਈ ਹੈ। ਇਹਦੇ ਪੌਂਚਿਆਂ ਦਾ ਡਿਜ਼ਾਈਨ ਵੀ ਤੁਹਾਨੂੰ YouTube channel ਤੇ ਮਿਲ ਜਾਏਗਾ। ਇਹਨੂੰ ਆਪਾਂ ਟਿਊਲਿਪ ਸਲਵਾਰ ਨਾਲ ਯੂਜ਼ ਕੀਤਾ ਸੂਟ ਨੂੰ, ਕਲੀਆਂ ਨਾਲ ਲੇਸ ਲਗਾਈ ਹੈ ਔਰ ਨੀਚੇ ਦੋ ਜੁਆਇੰਟ ਲੈਸ ਲਗਾਈਆਂ। ਇਹਦੇ ਜਿਹੜੇ ਨੈਕ ਤੇ ਵੀ ਪੋਟਲੀ ਬਟਨ ਹੈਗੇ ਆ ਜੀ। ਉਸ ਤੋਂ ਇਲਾਵਾ ਨੈਕ ਸੂਟ ਹੈ, ਬਹੁਤ ਸੋਹਣਾ ਪ੍ਰਿੰਟਡ ਜਿਹਾ ਸੂਟ ਸੀਗਾ। ਇਹਦੇ ਨੈਕ ਦੀ ਡਿਜ਼ਾਈਨਿੰਗ ਥੋੜੀ ਜਿਹੀ ਡਿਫਰੈਂਟ ਹੈ। ਇਹਦੇ ਵਿੱਚ ਲੇਸ ਜਿਹੜੀ ਜੁਆਇੰਟ ਲੈਸ ਹੈ, ਉਹ ਸਾਈਡ ਤੇ ਐਡ ਕੀਤੀ ਹੋਈ ਹੈ, ਬਾਹਾਂ 'ਚ ਐਡ ਕੀਤੀ ਹੋਈ ਹੈ ਔਰ ਇਹਦੇ ਪੌਂਚਿਆਂ ਦਾ ਡਿਜ਼ਾਈਨ ਵੀ ਤੁਹਾਨੂੰ ਮੇਰੇ ਚੈਨਲ ਤੇ ਮਿਲ ਜਾਏਗਾ। ਤੁਸੀਂ ਥੋੜਾ ਜਿਹਾ ਪ੍ਰਿੰਟ ਯਾਦ ਰੱਖੋ ਔਰ ਉਹਦੇ ਹਿਸਾਬ ਨਾਲ ਮੇਰੇ ਚੈਨਲ ਤੋਂ ਇਹ ਜਿਹੜੇ ਡਿਜ਼ਾਈਨ ਤੁਸੀਂ ਦੇਖ ਸਕਦੇ। ਇਹ ਵਾਲੇ ਸੂਟ ਦੇ ਵਿੱਚ ਵੀ ਆਪਾਂ ਜਿਹੜਾ ਕਟਵਰਕ ਦਾ ਫੈਬਰਿਕ ਕਟਵਰਕ ਦੇ ਹਿਸਾਬ ਨਾਲ ਯੂਜ਼ ਕੀਤਾ ਹੈ, ਪੈਂਟ ਦਾ ਫੈਬਰਿਕ ਬਾਹਾਂ ਤੇ ਔਰ ਘੇਰੇ ਤੇ ਲਗਾਇਆ ਔਰ ਇੱਕ ਪੱਟੀ ਸੀਗੀ ਜਿਹੜੀ ਸੂਟ ਦੇ ਨਾਲ ਆਈ ਸੀ, ਉਹਨੂੰ ਮੈਂ ਥੋੜਾ ਜਿਹਾ ਉੱਪਰ ਕਰਕੇ ਲਗਾਇਆ ਔਰ ਪੌਂਚਿਆਂ ਦੇ ਉੱਪਰ ਮੈਂ ਜਿਹੜੀ ਸ਼ਰਟ ਦਾ ਫੈਬਰਿਕ ਹੈ ਉਹ ਯੂਜ਼ ਕੀਤਾ, ਤਾਂ ਬਹੁਤ ਸੋਹਣਾ ਜਿਹਾ ਡਿਜ਼ਾਈਨ ਰੈਡੀ ਹੋਇਆ। ਇਹਦੇ ਵਿੱਚ ਜੀ ਸੂਟ ਨਾਰਮਲ ਸੀਗਾ, ਲੇਕਿਨ ਉਹਦੇ ਨਾਲ ਅਸੀਂ ਦੋ ਤਿੰਨ ਲੇਸਿਸ ਯੂਜ਼ ਕਰਕੇ ਬਹੁਤ ਸੋਹਣਾ ਜਿਹਾ ਡਿਜ਼ਾਈਨ ਬਣਿਆ। ਫਲਾਵਰ ਵਾਲੀ ਲੇਸ ਸੀਗੀ ਇੱਕ, ਬਹੁਤ ਜਿਹਾ ਬਰੋਡ ਸੀ, ਇੱਕ ਮੀਡੀਅਮ ਲੇਸ ਸੀ ਜਿਹੜੀ ਅਸੀਂ ਬਾਹਾਂ ਤੇ ਲਗਾਈ ਹੈ ਔਰ ਇੱਕ ਕਲੀਆਂ ਵਾਲੀ ਲੇਸ ਹੈ। ਇਹ ਵਾਲੇ ਸੂਟ ਦੇ ਵਿੱਚ ਜੀ ਬਹੁਤ ਸੋਹਣਾ ਕਾਲਰ ਨੈਕ ਯੂਜ਼ ਕੀਤਾ। ਇਹ ਕਢਾਈ ਵਾਲਾ ਸੂਟ ਸੀਗਾ, ਅਸੀਂ ਨੀਚੇ ਜਾਂ ਬਾਹਾਂ ਤੇ ਜ਼ਿਆਦਾ ਛੇੜਛਾੜ ਨਹੀਂ ਕਰ ਸਕਦੇ ਸੀ, ਲੇਕਿਨ ਅਸੀਂ ਕਾਲਰ ਨੈਕ ਬਣਾਇਆ। ਕਾਲਰ ਤੁਸੀਂ ਨਾਰਮਲ ਜਿਹੜਾ ਹੈਗਾ ਵੱਡਾ ਕੱਟ ਲਓ, ਉਸ ਤੋਂ ਬਾਅਦ ਉਹਦੇ ਵਿੱਚ ਜਿਹੜੀ ਫਿਲਿੰਗ ਕਰ ਲੈਂਦੇ ਆ ਤਾਂ ਨਾਰਮਲ ਇਹ ਵਾਲਾ ਡਿਜ਼ਾਈਨ ਰੈਡੀ ਹੋ ਜਾਏਗਾ, ਕੋਈ ਮੁਸ਼ਕਿਲ ਨਹੀਂ ਹੈ। Thank you so much for watching.